ਸਤਿ ਸ਼੍ਰੀ ਅਕਾਲ ਜੀ, Alfa Travels ਦੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਥਾਈਲੈਂਡ ਦਾ ਚਾਰ ਨਾਈਟ ਪੰਜ ਡੇਜ਼ ਦਾ ਟੂਰ ਸਿਰਫ ਤੀਹ ਹਜ਼ਾਰ ਦੇ ਅੰਦਰ ਤੁਸੀਂ ਕਿਵੇਂ ਲੈ ਸਕਦੇ ਹੋ, ਜਿਸ ਵਿੱਚ ਇਨਕਲੂਡ ਹੋਏਗਾ ਤੁਹਾਡਾ air ticket, accommodation, fun activities, ਜੋ ਕਿ ਤੁਹਾਨੂੰ ਗੋਆ ਤੇ ਮਨਾਲੀ ਨਾਲੋਂ ਵੀ ਸਸਤਾ ਮਿਲ ਸਕਦਾ ਹੈ। ਸੋ ਆਓ ਆਪਾਂ ਹੁਣ ਗੱਲ ਕਰੀਏ ਸਸਤੀ ਫਲਾਈਟ ਕਿਵੇਂ ਬੁੱਕ ਕਰੀਏ। ਨੰਬਰ ਇੱਕ, ਥਾਈਲੈਂਡ ਲਈ ਹਮੇਸ਼ਾ ਏਅਰ ਏਸ਼ੀਆ, ਥਾਈ ਏਅਰ ਏਸ਼ੀਆ ਤੇ ਵੀਅਟਜੈਟ ਏਅਰਲਾਈਨ ਤੇ ਹੀ ਆਪਣੀ ਫਲਾਈਟ ਬੁੱਕ ਕਰਾਓ, ਜੋ ਕਿ ਤੁਹਾਨੂੰ ਬਾਕੀ ਫਲਾਈਟਾਂ ਨਾਲੋਂ ਬਹੁਤ ਹੀ ਸਸਤੀ ਮਿਲ ਜਾਂਦੀ ਹੈ। ਫਲਾਈਟ ਹਮੇਸ਼ਾ ਦੋ ਤੋਂ ਤਿੰਨ ਮਹੀਨੇ ਪਹਿਲਾਂ ਬੁੱਕ ਕਰੋ। ਅੰਮ੍ਰਿਤਸਰ, ਦਿੱਲੀ ਜਾਂ ਕੋਲਕਾਤਾ ਤੋਂ ਬੈਂਕਾਕ ਦੀ ਟਿਕਟ ਸਿਰਫ ਨੌ ਜਾਂ ਦਸ ਹਜ਼ਾਰ ਵਿੱਚ ਮਿਲ ਜਾਂਦੀ ਹੈ। ਜੇਕਰ ਤੁਸੀਂ ਟਿਕਟ ਸਾਤੋਂ ਬੁੱਕ ਕਰਵਾਉਣਾ ਚਾਹੁੰਦੇ ਹੋ ਜਾਂ ਸਾਡੀ ਕੋਈ ਵੀ ਮਦਦ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਨੰਬਰ ਦੋ, ਅਕੋਮੋਡੇਸ਼ਨ ਕਿਵੇਂ ਬੁੱਕ ਕਰੀਏ? ਅਗਰ ਤੁਸੀਂ ਵੀ ਘੱਟ ਬਜਟ ਵਿੱਚ ਬਾਹਰ ਜਾਣਾ ਚਾਹੁੰਦੇ ਹੋ, ਤਾਂ ਹਮੇਸ਼ਾ ਹੋਟਲ ਦੀ ਜਗ੍ਹਾ ਤੇ ਹੋਸਟਲ ਲੈ ਸਕਦੇ ਹੋ। ਇੱਕ ਆਮ ਹੋਸਟਲ ਦਾ ਕਿਰਾਇਆ ਚਾਰ ਤੋਂ ਪੰਜ ਨਾਈਟ ਲਈ ਸਿਰਫ ਤਿੰਨ ਤੋਂ ਚਾਰ ਹਜ਼ਾਰ ਰੁਪਏ ਆਉਂਦਾ ਹੈ। ਸੋ ਤੁਸੀਂ ਇਸ ਨੂੰ ਬੁਕਿੰਗ ਡਾਟ ਕਾਮ ਤੇ ਜਾਂ ਅਗੋਡਾ ਤੋਂ ਬੁੱਕ ਕਰ ਸਕਦੇ ਹੋ। ਨੰਬਰ ਤਿੰਨ, ਸਥਾਨਕ ਟਰਾਂਸਪੋਰਟ। ਤੁਸੀਂ ਏਅਰਪੋਰਟ ਟੈਕਸੀ ਦੀ ਜਗ੍ਹਾ ਤੇ ਟੁਕ-ਟੁਕ ਜਾਂ ਲੋਕਲ ਟੈਕਸੀ ਐਪ ਯੂਜ਼ ਕਰ ਸਕਦੇ ਹੋ, ਜਿਸ ਦਾ ਆਮ ਕਿਰਾਇਆ ਬਹੁਤ ਘੱਟ ਹੁੰਦਾ ਹੈ। ਨੰਬਰ ਚਾਰ, ਘੁੰਮਣ ਲਈ ਸਸਤੀ ਥਾਵਾਂ। ਬੈਂਕਾਕ ਵਿੱਚ ਤੁਸੀਂ ਲੋਕਲ ਮਾਰਕੀਟ ਅਤੇ ਮਾਲ ਫ੍ਰੀ ਵਿੱਚ ਐਕਸਪਲੋਰ ਕਰ ਸਕਦੇ ਹੋ, ਜਿਨ੍ਹਾਂ ਦਾ ਐਕਸਪੀਰੀਅੰਸ ਬਹੁਤ ਹੀ ਵਧੀਆ ਰਹਿੰਦਾ ਹੈ। ਪਤਾਇਆ ਵਿੱਚ ਤੁਸੀਂ ਕੋਰਲ ਆਈਲੈਂਡ ਤੇ ਵਾਕਿੰਗ ਸਟਰੀਟ ਅਤੇ ਬੀਚ ਤੇ ਵਧੀਆ ਅਨੁਭਵ ਲੈ ਸਕਦੇ ਹੋ, ਜਿਸ ਦਾ ਖਰਚਾ ਬਹੁਤ ਹੀ ਘੱਟ ਹੁੰਦਾ ਹੈ। ਨੰਬਰ ਪੰਜ, ਖਾਣ ਪੀਣ। ਰੈਸਟੋਰੈਂਟ ਵਿੱਚ ਖਾਣ ਦੀ ਬਜਾਏ ਤੁਸੀਂ ਲੋਕਲ ਸਟਰੀਟ ਫੂਡ ਟਰਾਈ ਕਰ ਸਕਦੇ ਹੋ, ਜਿਸ ਦਾ ਇੱਕ ਦਿਨ ਦਾ ਖਰਚਾ ਤਕਰੀਬਨ ਤਿੰਨ ਸੌ ਤੋਂ ਚਾਰ ਸੌ ਰੁਪਏ ਆ ਜਾਂਦਾ ਹੈ। ਨੰਬਰ ਛੇ, ਅਰਾਈਵਲ ਕਾਰਡ ਅਪਲਾਈ ਕਰੋ। ਥਾਈਲੈਂਡ ਪਹੁੰਚਣ ਤੇ ਹਰ ਵਿਜ਼ਟਰ ਲਈ ਅਰਾਈਵਲ ਕਾਰਡ ਜਾਂ ਆਨਲਾਈਨ ਫਾਰਮ ਭਰਨਾ ਲਾਜ਼ਮੀ ਹੈ। ਜਦੋਂ ਤੁਸੀਂ ਇਮੀਗ੍ਰੇਸ਼ਨ ਤੇ ਪਹੁੰਚਦੇ ਹੋ, ਤਾਂ ਇਹ ਫਾਰਮ ਭਰ ਕੇ ਰੱਖੋ। ਇਹ ਬਿਨਾਂ ਕਿਸੇ ਰੁਕਾਵਟ ਦੇ ਐਂਟਰੀ ਲਈ ਜ਼ਰੂਰੀ ਹੈ। ਜੇਕਰ ਥਾਈਲੈਂਡ ਲਈ ਤੁਸੀਂ ਵੀ ਆਪਣਾ ਅਰਾਈਵਲ ਕਾਰਡ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ। ਤਾਂ ਦੋਸਤੋ, ਥਾਈਲੈਂਡ ਸਿਰਫ ਤੀਹ ਹਜ਼ਾਰ ਵਿੱਚ ਘੁੰਮਣਾ ਕੋਈ ਸੁਪਨਾ ਨਹੀਂ, ਸਿਰਫ ਸਮਾਰਟ ਪਲੈਨਿੰਗ ਹੋਣੀ ਚਾਹੀਦੀ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਅਸੀਂ ਅੱਗੇ ਵੀ ਹੋਰ ਟੂਰ ਪਲਾਨ ਅਤੇ ਟਰੈਵਲ ਆਈਟਨਰੀਜ਼ ਤੁਹਾਡੇ ਲਈ ਲੈ ਕੇ ਆਵਾਂਗੇ। ਸੋ ਅੰਤ ਵਿੱਚ ਧੰਨਵਾਦ, ਸਤਿ ਸ਼੍ਰੀ ਅਕਾਲ।